ਸਾਡਾ ਪੰਜਾਬ ਪਿਆਰਾ। ਦੋਸਤੋ, ਮੇਰੀ ਇਹ ਰਚਨਾ ਪੇਸ਼ ਕਰਨ ਲੱਗਿਆ, ਜੇਕਰ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਸੰਨ 84 ਵਾਲੇ ਸਾਡੇ ਦਿਲ ਤੇ ਅਜੇ ਨਿਸ਼ਾਨ ਨੇ, ਸੰਨ 84 ਵਾਲੇ ਸਾਡੇ ਦਿਲ ਤੇ ਅਜੇ ਨਿਸ਼ਾਨ ਨੇ, ਤੋਪਾਂ ਟੈਂਕਾਂ ਨਾਲ ਢਾਹੇ ਸਾਡੇ ਪਵਿੱਤਰ ਅਸਥਾਨ ਨੇ। ਵਾਰੋ ਵਾਰੀ ਚੜ੍ਹ ਕੇ ਆਏ ਮੱਸੇ ਰੰਗੜ ਖਾਨ ਜ਼ਕਰੀਏ, ਵਾਰੋ ਵਾਰੀ ਚੜ੍ਹ ਕੇ ਆਏ ਮੱਸੇ ਰੰਗੜ ਖਾਨ ਜ਼ਕਰੀਏ, ਨਾ ਸਿੰਘ ਮੁਕਾਇਆ ਮੁੱਕੇ, ਖਤਮ ਹੋਏ ਬੇਈਮਾਨ ਨੇ। ਸਿੱਖਾਂ ਦੇ ਨਾਲ ਕਰਨ ਵਿਤਕਰਾ ਹੁੰਦੀ ਬੇਇਨਸਾਫੀ, ਸਿੱਖਾਂ ਦੇ ਨਾਲ ਕਰਨ ਵਿਤਕਰਾ ਹੁੰਦੀ ਬੇਇਨਸਾਫੀ, ਕਾਨੂੰਨ ਕਿਸੇ ਲਈ ਨਹੀਂ ਵੱਖਰਾ, ਕਿਹਾ ਸੰਵਿਧਾਨ ਨੇ। ਕੁੱਲ ਦੁਨੀਆ ਚੋਂ ਸਿਰ ਕੱਢਵਾਂ ਸਾਡਾ ਪੰਜਾਬ ਪਿਆਰਾ, ਕੁੱਲ ਦੁਨੀਆ ਚੋਂ ਸਿਰ ਕੱਢਵਾਂ ਸਾਡਾ ਪੰਜਾਬ ਪਿਆਰਾ, ਚੂੰਡ ਚੂੰਡ ਕੇ ਖਾ ਗਏ ਇਸ ਦੇ ਲੀਡਰ ਬੜੇ ਮਹਾਨ ਨੇ। ਸਹੁੰ ਖਾ ਕੇ ਵੀ ਹੱਲ ਨਹੀਂ ਕੀਤਾ ਮੁੱਦਾ ਹੋਈ ਬੇਅਦਬੀ ਦਾ, ਸਹੁੰ ਖਾ ਕੇ ਵੀ ਹੱਲ ਨਹੀਂ ਕੀਤਾ ਮੁੱਦਾ ਹੋਈ ਬੇਅਦਬੀ ਦਾ, ਦੇਵਾਂਗੇ ਘਰ ਘਰ ਨੌਕਰੀਆਂ ਭਰਮਾਏ ਨੌਜਵਾਨ ਨੇ। Shayar ਮੀਤ ਹੁਣ ਲੋੜ ਹੈ ਸਾਨੂੰ ਕਲਮਾਂ ਚੱਕਣ ਦੀ, Shayar ਮੀਤ ਹੁਣ ਲੋੜ ਹੈ ਸਾਨੂੰ ਕਲਮਾਂ ਚੱਕਣ ਦੀ, ਨਹੀਂ ਤਾਂ ਇੱਦਾਂ ਹੀ ਲੁੱਟਦੇ ਰਹਿਣੇ ਸਾਡੇ ਅਰਮਾਨ ਨੇ, ਨਹੀਂ ਤਾਂ ਇੱਦਾਂ ਹੀ ਲੁੱਟਦੇ ਰਹਿਣੇ ਸਾਡੇ ਅਰਮਾਨ ਨੇ।